ਹਾਂਜੀ ਬਾਬੇ, ਸਤਿ ਸ੍ਰੀ ਅਕਾਲ ਜੀ। ਅੱਜ ਹੈਗੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਹੈਗੀ ਸੰਡੇ ਦੀ ਛੁੱਟੀ ਕਾਰਨ ਆਪਾਂ ਘਰਾਂ ਲਾਏ ਹੋਏ ਪੇਂਟਰ ਸ਼ੈੱਡ ਦੀ, ਤੇ ਕੱਲ ਵੀਡੀਓ ਵੀ ਪਾਈ ਦੀ। ਅੱਜ ਦੁਕਾਨ ਤੋਂ ਛੁੱਟੀ ਕਰਕੇ ਆਪਾਂ ਫਿਰ ਓਪਨ ਆ ਸ਼ੋਰੂਮ। ਜੇ ਕਿਸੇ ਸੱਜਣ ਮਿੱਤਰ ਨੇ ਟਰੈਕਟਰ ਲੈਣਾ ਹੋਵੇ ਤਾਂ ਸੰਡੇ ਨੂੰ ਵੀ ਅੱਜ ਓਪਨ ਆ। ਸਾਰੇ ਟਰੈਕਟਰ ਆਪਣੇ ਬਾਹਰ ਖੜ੍ਹਨ ਲੱਗੇ ਆ, ਦਿਖਾਉਂਦੇ ਤੁਹਾਨੂੰ ਰਿਵਿਊ। ਘਰ ਤੇ ਟਰੈਕਟਰ ਲਿਆਉਂਦੇ ਆ, ਅੱਜ ਸੰਡੇ ਦੇ ਕਰਕੇ ਓਪਨ ਕਰਾਂਗੇ। ਇੱਧਰ ਖੜਾ ਆਪਣਾ ਸੱਤ ਸੌ ਪੈਂਤੀ ਦਾ ਆਪਰੇਸ਼ਨ ਜਾਰੀ ਹੈ। ਜੇ ਕਿਸੇ ਮਿੱਤਰ ਸੱਜਣ ਨੂੰ ਸਮਾਨ ਦੀ ਲੋੜ ਹੋਵੇ, ਇਹਦਾ ਸਮਾਨ ਆਪਾਂ ਵੇਚਦੇ ਹਾਂ। ਅੱਜ ਬਾਬੇ ਮੁੰਡੇ ਵੀ ਛੁੱਟੀ ਪਰ, ਅੱਜ ਸਾਰਾ ਕੰਮ ਇਕੱਲੇ ਨੂੰ ਹੀ ਕਰਨਾ ਪੈਣਾ। ਅੱਜ ਬਾਬੇ ਉਹ ਮਿਸਤਰੀ ਪੇਂਟਰ ਨੂੰ ਆਪਾਂ ਕਹਿਤਾ ਵੀ ਬਾਈ ਕੰਮ ਨਿਬੇੜ ਦੇ ਸਾਰਾ ਛੇਤੀ ਛੇਤੀ, ਟਰੈਕਟਰ ਕੱਢਣੇ ਬਾਹਰ ਰੱਖੇ ਬਾਹਰ। ਪੇਂਟਰ ਵੀ ਜਿੱਲ ਮਿੱਲ ਜੀ ਕਰੀ ਜਾਂਦੇ ਆ। ਇੱਧਰ ਦੁਕਾਨ ਤੇ ਵੀ ਸੀਜ਼ਨ ਦਾ ਟਾਈਮ ਆ, ਤਾਂ ਉਹਨੂੰ ਕਿਹਾ ਵੀ ਅੱਜ ਬਾਈ ਕੰਮ ਨਿਬੇੜ ਐਤਵਾਰ ਦੀ, ਝੱਟ ਮੈਂ ਲਵਾਉਂਗਾ ਤੁਹਾਡੇ ਨਾਲ। ਐ ਤਾਂ ਬਾਬੇ ਉਹ ਇਕੱਲੇ ਬੰਦੇ ਨੂੰ ਬਹੁਤ ਔਖਾ ਏ, ਸਾਰਾ ਥੜਾ ਥਣਾ ਤਮਾਣੀਆਂ ਕੱਢਣਾ ਬਾਹਰ, ਫੇਰ ਅੰਦਰ ਲਾਉਣਾ। ਪਰ ਅੱਜ ਪੇਂਟਰਾਂ ਦੇ ਨਾਲ ਲਾ ਕੇ ਕੰਮ ਨਿਬੜਾਉਣਾ ਏ ਆਪਾਂ ਨੇ ਅੰਦਰ ਅੰਦਰ ਤੇ ਸ਼ੈੱਡ ਦਾ, ਬਾਕੀ ਬਾਹਰ ਤੇ ਕਰੀ ਜਾਉਂਗੇ, ਕਿਉਂਕਿ ਵਰਕਸ਼ਾਪ 'ਚ ਫੇਰ ਕੱਲ੍ਹ ਨੂੰ ਕੰਮ ਦੀ ਭੀੜ ਹੋ ਜਾਣੀ ਹੈ, ਫੇਰ ਰੋਜ਼ ਰੋਜ਼ ਭੱਜ ਨੱਠ ਹੁੰਦੀ ਨਹੀਂ। ਬਾਈ ਆਹ ਟਰੈਕਟਰ ਨਾ ਜਿਹੜਾ ਝੋਟੇ ਟਰੈਕਟਰ ਹੈ ਜੌਂਡੀਅਰ, ਚਲਾਉਣ ਦਾ ਸਵਾਦ ਹੀ ਹੋਰ ਹੈ ਇਹਨਾਂ ਨੂੰ। ਜਿਹੇ ਜੀ ਕਰੇਟਾ ਕਾਰ ਚਲਾ ਲਈ ਆ, ਉਹ ਜਿਹਾ ਜੌਂਡੀਅਰ ਚਲਾ ਲਿਆ, ਉਹ ਗੱਲ ਹੈ ਜੀ ਸਾਲੀ। ਲੱਗੇ ਹੋਏ ਆ ਬਾਈ ਟਰੈਕਟਰ ਕੱਲੇ ਕੱਲੇ ਕੱਢਣ। ਲੈ। ਬਾਕੀ ਟਰੈਕਟਰ ਰਿੰਗਦੇ ਆ ਜਦ ਲੋਡ ਪੈਂਦਾ, ਇਹ ਗੂੰਗਾ ਹੀ ਹੁੰਦਾ ਜਾਂਦਾ, ਗੂੰਗਾ ਹੀ। ਆਵਾਜ਼ ਦੇਖੋ ਕਿੰਨੀ ਪਿਆਰੀ ਆ। ਇਹ ਹੈਗਾ ਬਵੰਜਾ ਦਸ, ਦੋ ਹਜ਼ਾਰ ਸਤਾਰਾਂ ਮਾਡਲ, ਤਿੰਨ ਸਪੀਡ ਵਾਲਾ ਏ।
ਆਹ ਬਹੁਤ ਸੋਹਣਾ ਸਿਸਟਮ ਹੈ ਇਹਦੇ 'ਚ। ਆਹ ਹੈਂਡ ਬ੍ਰੇਕ ਵਾਲਾ, ਇਹ ਇੱਥੇ ਹੈਂਡ ਬ੍ਰੇਕ ਲੱਗ ਗਈ ਇਹਦੀ। ਹੁਣ ਟਰੈਕਟਰ ਰੁੜ ਨਹੀਂ ਸਕਦਾ, ਗੇਅਰ ਲੌਕ ਹੋ ਗਿਆ। ਚੱਕਰ ਨਹੀਂ ਬਾਈ ਜਮਾ ਵੀ ਤੋੜਦਾ ਟਰੈਕਟਰ। ਲੋਗੋ ਵੀ ਬਾਈ ਸਿਰਾ ਹੀ ਇਹਦਾ ਜੌਂਡੀਅਰ ਦਾ, ਚਿੱਟਾ ਜਿਹਾ, ਪਤਾ ਨਹੀਂ ਕਿਆ ਇਹ, ਪਤਾ ਨਹੀਂ ਹਿਰਨਾ, ਪਤਾ ਨਹੀਂ ਬਾਰਾ ਸਿੰਘਾ ਬਾਈ। ਪਰ ਬਾਕੀ ਇਹ ਬਾਈ ਤੂਫਾਨ ਹੈ ਟਰੈਕਟਰ, ਘੈਂਟ ਟਰੈਕਟਰ ਆ, ਕੋਈ ਆਵਾਜ਼ ਨਹੀਂ ਮਗਰ ਤੇ ਹੈਗੀ। ਚਲਾਈ ਦਾ ਵੀ ਘੈਂਟ, ਨਾ ਕਦੇ ਤੂੰ ਕਦੇ ਲੀਕ ਜਾਵੇ। ਇੱਧਰ ਜਿੰਨੇ ਕੁ ਟਰੈਕਟਰ ਤਾਂ ਵੀਰੇ ਲੋੜ ਆ ਘਰ ਤੇ ਉਨੇ ਕੁ ਕੱਢਣੇ ਆ ਬਸ, ਬਾਕੀ ਆਪਾਂ ਘਰਾਂ ਹੀ ਸਾਰ ਸੂਰ ਲੈਣਾ। ਇਕੱਲੇ ਬੰਦੇ ਨੂੰ ਵੀ ਬਾਈ ਤੈਨੂੰ ਪਤਾ ਹੀ ਆ ਫਿਰ ਇੰਨਾ ਕੱਢਣਾ ਹਲਾਣਾ ਬਾਣਾ ਔਖਾ ਹੈ। ਅੱਜ ਆਪਣੇ ਕੋਲ ਸਰਤਾਜ ਟਰੈਕਟਰ ਦਾ ਸਮਾਨ ਪਿਆ, ਪੁਰਾਣੇ ਜਿਹੜੇ ਸਵਰਾਜ ਵਾਲਿਆਂ ਦੇ ਸੱਤ ਸੌ ਵੀਹ ਆਉਂਦੇ ਤੇ ਉਹ ਸ਼ੈੱਡਾਂ 'ਚ ਸਾਫ਼ ਕਰਨਾ, ਉਹਨੂੰ ਕਬਾੜ 'ਚ ਚੁਕਾ ਦੇਣਾ। ਜੇ ਕਿ ਸੱਜਣ ਮਿੱਤਰ ਨੂੰ ਚਾਹੀਦਾ ਹੋਇਆ ਤਾਂ ਦੱਸ ਦਿਓ, ਇੱਕ ਦੋ ਦਿਨ ਪਿਆ ਹੋਊਗਾ ਅੱਜ ਸਰਤਾਜ ਦਾ ਸਮਾਨ ਸੱਤ ਸੌ ਵੀਹ ਦਾ ਦੇ ਦੇਵਾਂਗੇ, ਆਪਣੇ ਨਾਲ ਕੰਟੈਕਟ ਕਰ ਲਵੇ। ਆ ਆਪਣਾ ਠੇਕੇਦਾਰ ਪੇਂਟਰ, ਠੇਕੇਦਾਰ ਤੇਰੇ ਬੰਦੇ ਤਾਂ ਆਏ ਨਹੀਂ
ਕੱਖ ਦੀ ਬੋਰੀ ਲਿਆ ਦਿਓ ਵੀਰ ਜੀ ਇਹਨਾਂ ਨੂੰ। ਚਾਰ ਲੀਟਰ ਚਾਰ ਲੀਟਰ ਪੇਂਟ ਲਿਆ ਦਿਓ ਕਾਲਾ, ਪੰਜ ਲੀਟਰ ਤਾਰ, ਇੱਕ ਲੀਟਰ ਸਿਲਵਰ।
ਹੈ ਜੀ?
ਅੰਕਲ ਜੀ ਕਹਿੰਦੇ ਸਿਲਵਰ ਕਰ ਦਾਂਗੇ। ਦੋ ਤਿੰਨ ਚੈਨ ਤਿੰਨ ਚੈਨਲ ਇਹ।
ਅੱਛਾ, ਆ ਹੈਗਾ ਪ੍ਰੀਤ ਨਾਪੇ ਵਾਲਿਆਂ ਦਾ ਟਰੈਕਟਰ, ਇਹ ਵੀ ਘੈਂਟ ਆ, ਪਰ ਜਿਹਨੂੰ ਨਾ ਚਲਾਉਣ ਦਾ ਸਵਾਦ ਵੀ ਰਿੰਗ ਕੇ ਟਰੈਕਟਰ ਚੱਲੇ ਉਹਦੇ ਵਾਸਤੇ ਬਹੁਤ ਘੈਂਟ ਆ ਇਹ। ਚੱਲ ਜਿਵੇਂ ਜਿਵੇਂ ਲੋਡ ਪਈ ਜਾਂਦਾ ਆਵਾਜ਼ ਬਹੁਤ ਸੋਹਣੀ ਹੋਈ ਜਾਂਦੀ ਆ। ਉਹ ਗੱਬਰ ਕਿਵੇਂ ਆ? ਆ ਦੇਖੋ ਜੀ ਆਵਾਜ਼, ਝੋਟੇ ਟਰੈਕਟਰ ਪਿਆ ਬਾਈ, ਝੋਟੇ ਬਾਈ, ਜਾਨ ਬਹੁਤ ਹੈ ਜੀ, ਵੀ ਸਾਹ ਆ ਸਾਲਾ। ਸਮਾਨ ਤੋੜ ਦੂਗਾ ਟਰੈਕਟਰ ਦਾ, ਕੁਛ ਨਾ ਕੁਛ ਹੋਰ ਭੰਨ ਦੂਗਾ, ਪਰ ਪਿੱਛੇ ਨਹੀਂ ਮੁੜਦਾ ਇਹ। ਜਿੱਕਣਾ ਅੱਠ ਸੌ ਪਚਵੰਜਾ ਵਾਲਿਆਂ ਨੇ ਜ਼ੋਰ ਪਾਇਆ ਵਾ ਨਾ, ਇੱਕਣਾ ਇਹ ਵੀ ਜ਼ੋਰ ਆ ਬਾਈ।
ਦੇਖੋ ਆਵਾਜ਼। ਇਹ ਚੱਲਿਆ ਹੋਇਆ ਗਿਆਰਾਂ ਸੌ ਬਵੰਜਾ ਘੰਟੇ। ਹੁਣ ਤੁਹਾਨੂੰ ਦਿਖਾਉਂਦੇ ਮਿਰਜੇ ਦੀ ਬੱਕੀ। ਗੱਬਰ ਨਿਕਲੇ ਨਹੀਂ ਏਟੀਐਮ ਚੋਂ ਪੈਸੇ, ਹੋ ਨਿਕਲੇ ਨਹੀਂ ਪੈਸੇ, ਖਾਲੀ ਹੈ ਇਹ। ਗੱਬਰ ਵਿਚਾਰਾ ਢਿੱਲਾ ਜਿਹਾ ਹੋ ਕੇ ਲੰਘ ਗਿਆ, ਗੱਬਰ ਦੇ ਏਟੀਐਮ ਚੋਂ ਪੈਸੇ ਨਹੀਂ ਨਿਕਲੇ ਵਿਚਾਰੇ ਦੇ। ਅੱਬੇ ਹੋਏ ਦਾ ਵੀ ਲੈ ਸਹੀ ਹੈ ਟਰੈਕਟਰ ਦਾ, ਸੋਹਣਾ ਲੱਗਦਾ ਸਾਲਾ ਖੜਾ ਨੀਲੇ ਰੰਗ ਦਾ। ਹਾਲੈਂਡਰ ਸੋਨਾਲੀਕਾ ਦਾ ਭੁਲੇਖਾ ਪਾਉਂਦਾ ਇਹ ਵੀ। ਆਪਣੇ ਕੋਲ ਏਜੰਸੀ ਦੀ ਇਹਨਾਂ ਦੀ, ਡੇਢ ਸੌ ਟਰੈਕਟਰ ਵੇਚਿਆ ਆਪਾਂ ਡੇਢ ਸਾਲ ਚ, ਸਵਾਦ ਲਿਆ ਤਾ ਏਜੰਸੀ ਦਾ। ਜੀਟਰ ਦੀ ਸਟਾਰਟਿੰਗ ਵਾਲੀ ਚਾਬੀ, ਇਹਦੀ ਸਟਾਰਟਿੰਗ ਵਾਲੀ ਸੁੱਚ ਖਰਾਬ, ਡਾਇਰੈਕਟ ਸਟਾਰਟ ਹੋਊਗਾ ਹੁਣ। ਪਹਿਲਾਂ ਇਹਨੂੰ ਕਰੋ ਨਿਊਟਰਲ, ਫਿਰ ਇਹਦੀ ਆਹ ਚਾਬੀ ਲਾਉਣੀ ਪੈਂਦੀ ਹੈ ਇੱਕ ਆਹ, ਫਿਰ ਇਹ ਕਿਉਂ ਚਾਬੀ ਮਾਰੀ ਭਗਾ ਕੇ ਨਹਿਰ 'ਚ। ਆਵਾਜ਼ ਦੇਖੋ ਬਾਬੇ, ਕੋਕਾ ਹੈ। ਦੇਖੋ ਚਲਾਈ ਦਾ ਕਿੰਨਾ ਸੋਹਣਾ ਹੈ। ਮਾਰਦਾ ਵੜਕਾ, ਬ੍ਰੇਕ ਬਹੁਤ ਆ ਬਾਈ, ਦੇਖਿਓ। ਇਹ ਲੈ ਬਾਈ, ਇਹ ਹੈਗਾ ਮੇਜਰ ਜੀਟਰ, ਇਹਦੀ ਟੌਰੇ ਹੋਰ ਆ ਸਾਲੇ ਦੀ, ਦਬਦਾ ਹੀ ਨਹੀਂ ਜਮੀ ਝੋਟਾ। ਦੇਖੋ ਬਾਈ ਸੀਸਾ ਕਿੱਥੇ ਲਾਇਆ ਵਾ ਇਹਦੇ। ਆ ਦੇਖੋ ਆਵਾਜ਼ ਲੋਡ ਪਾਏ ਤੇ ਨਾਲੇ ਚੌਥੇ ਗੇਅਰ ਚ ਆ, ਦਬਦਾ ਦੁਬਦਾ ਨਹੀਂ ਮਾਂ ਦਾ ਪੁੱਤ। ਕਿਉਂ ਬ੍ਰੇਕਾਂ ਦੱਬੇ ਹੋਏ ਤੇ ਵੀ ਲਾਟ ਦਾ ਦਿਖਾਉਂਦਾ ਮਾੜੀ ਜਿਹੀ ਤੂੰ ਇਹਦੀ ਮਾੜੀ ਮਾੜੀ। ਕਿਉਂ ਬ੍ਰੇਕਾਂ ਵੀ ਸੀਟੀ ਮਾਰਦੀ ਸਾਲੇ ਦੀਆਂ।
ਇਹਦਾ ਤਾਂ ਵੀਰ ਉਹ ਕੰਮ ਆ ਵੀ ਟੈਸਲਾ ਦਾ ਦੱਸ ਕੀ ਮਹਿੰਦਰਾ ਨਾਲ ਮੇਲ ਹੈ, ਇਹਦਾ ਕਿਸੇ ਟਰੈਕਟਰ ਨਾਲ ਮੇਲ ਨਹੀਂ। ਜਮਾਂਦਰੂ ਡਬਲ ਕਲੱਚ ਹੈ ਇਹ, ਸ਼ੁਰੂ ਤੋਂ ਡਬਲ ਕਲੱਚ ਆਉਂਦੇ ਨੇ ਜੀਟਰ। ਆਹ ਛੱਤੀ ਸੌ ਦੇਖ ਲਓ ਕਿੰਨਾ ਮਸ਼ਹੂਰ ਹੋਇਆ ਸੀ, ਕਹਿੰਦੇ ਜਿਹਦੇ ਘਰੇ ਫੋਰਡ ਛੱਤੀ ਸੌ ਖੜਾ ਠਾਹ ਰਿਸ਼ਤਾ ਹੁੰਦਾ ਸੀ, ਪਰ ਇਹ ਵੀ ਸਾਲਾ ਸਿੰਗਲ ਕਲੱਚ ਹੈ। ਇਹ ਦੇਖ ਲਓ ਸ਼ੁਰੂ ਤੇ ਵੀਹ ਹਾਰਸ ਪਾਵਰ ਦਾ ਡਬਲ ਕਲੱਚ। ਬਾਕੀ ਬਾਬੇ ਕੱਢਦੇ ਟਰੈਕਟਰ ਤਾਂ ਸਾਰੇ ਬਾਹਰ, ਬਾਕੀ ਘਰਾਂ ਖੜੇ ਸਰ ਜਾਣਾ, ਅੱਧੇ ਦੁਕਾਨ 'ਚ ਖੜੇ ਆ। ਹੁਣ ਕਰਦੇ ਆ ਸ਼ੈੱਡ ਦੀ ਸਫਾਈ, ਕਰਦੇ ਆ ਅੱਜ ਕੰਮ ਪੂਰਾ। ਆਪਣਾ ਮਿਸਤਰੀ ਆ ਜੰਬਰ ਬੱਬੂ ਖੋਸ਼ੇ ਵੇਚਦਾ ਜਿਹੜਾ ਆਪਾਂ ਕੱਲ ਘਰਾਂ ਲਾਇਆ ਹੋਇਆ ਤਾਂ ਮਿਸਤਰੀ। ਬਈ ਸਰਤਾਜ ਦੀ ਪ੍ਰੈਸ਼ਰ ਪਲੇਟ ਵੀ ਬਈ, ਸੈਂਟਰ ਵੀ ਨੇ, ਤੇ ਆਹ ਦੇ ਸਪੈਂਡਲ ਸਪੂੰਡਲ ਵੀ ਪਏ ਆ, ਸਾਰਾ ਸਮਾਨ ਪਿਆ। ਬ੍ਰੇਕਾਂ ਬਰੂਕਾਂ ਦਾ, ਇੰਜਣ ਉਂਜਣ ਦਾ ਖਾਸਾ ਸਮਾਨ ਪਿਆ ਬਾਈ। ਇਹਦੇ ਉੱਪਰ ਸਟੀਅਰਿੰਗ ਦੀਆਂ ਆਰਮਾਂ ਉਰਮਾਂ, ਹੱਬਾਂ, ਬਾਕੀ ਇਹਦੇ ਵਿੱਚ ਵੀ ਖਾਸਾ ਸਮਾਨ ਆਇਆ। ਜੇ ਕਿਸੇ ਸਰਤਾਜ ਟਰੈਕਟਰ ਸੱਤ ਸੌ ਵੀਹ ਦਾ ਸਮਾਨ ਚਾਹੀਦਾ ਹੋਇਆ ਤਾਂ ਦੱਸਿਓ। ਇਹਦੇ ਵਿੱਚ ਵੀ ਥੱਲੇ 'ਚ ਵੀ ਖਾਸਾ ਹੈ, ਸਪੈਂਡਲ ਵੀ ਪਏ ਆ, ਉੱਪਰ ਦੀਆਂ ਆਰਮਾਂ ਉਰਮਾਂ, ਪ੍ਰੈਸ਼ਰ ਪਲੇਟ, ਪ੍ਰੈਸ਼ਰ ਪਲੇਟ ਦਾ ਥੱਲੇ ਵਾਲਾ ਤਵਾ, ਸਾਰਾ ਕੁਝ ਰੀਜਨਲ ਸਵਰਾਜ ਕੰਪਨੀ ਦਾ ਨਵਾਂ ਹੈ। ਸ਼ੈੱਡ ਤਾਂ ਬਾਈ ਉੱਪਰ ਰੰਗ ਹੋ ਗਿਆ, ਹੁਣ ਇਹਨਾਂ ਨੂੰ ਲਿਆ ਕੇ ਦਈਏ ਪ੍ਰਾਈਮਰ। ਬਾਈ ਵੀਹ ਲੀਟਰ ਦਾ ਇੱਕ ਤੇਰਾ ਪ੍ਰਾਈਮਰ ਹੋ ਗਿਆ,
ਟਿਊਬ ਹੋ ਗਈ ਕਾਲੀ ਨੀਲੀ ਜੀ,
ਬਸ ਕਾਲੀ ਨੀਲੀ ਟਿਊਬ।
ਬਸ ਜੀ। ਬਾਕੀ ਦਾ ਸਿਲਵਰ ਸਿਲਵਰ ਵਾਲੀ ਲਿਆ ਕੇ ਦੇ ਤਾਂ ਤਾਰ ਮਿਲੀ ਆ ਗਿਆ, ਰੇਕ ਵਾਲਾ ਆਪਣੇ ਕੋਲ ਮੈਂ ਨਾਲੇ ਪਏ ਲਾਉਣਾ ਨਹੀਂ ਆਪਾਂ ਨੇ ਕੋਈ।
ਠੀਕ ਠੀਕ। ਸਨੀ ਬਾਈ ਤੇਰਾ ਰੰਗ ਆ ਗਿਆ, ਕੰਮ ਖਿਚਾ ਦੀ ਹੁਣ, ਪਿੱਛੇ ਪਿੱਛੇ ਵਾਲੀ ਕੰਧ ਕਰਾ ਦੇ ਬਸ। ਲੋ ਜੀ ਬਾਈਆਂ ਨੂੰ ਦੇਤਾ ਸਾਰਾ ਸਮਾਨ, ਹੁਣ ਲੱਗੇ ਪਏ ਨੇ, ਖਲਾਰਾ ਪਾਇਆ ਪਿਆ ਦੇਖੋ ਕਿਆ ਕਿਦਾਂ ਆਉਂਦਾ ਵਿਚਾਰੇ ਦਾ। ਇੱਧਰ ਅਰਜਨ ਨਾਲ ਹੀ ਕੱਢ ਕੇ ਖੜਾਏ ਪਏ ਆ ਬਾਹਰ। ਹੁਣ ਚੱਲਦੇ ਆ, ਡੈਡੀ ਨੂੰ ਗੱਡੀ ਦੇਣੀ ਹੈ ਦੁਕਾਨ ਤੇ ਜਾ ਕੇ, ਡੈਡੀ ਨੇ ਜਾਣਾ ਭੋਗ ਤੇ।